ਤੇ ਆਟਾ ਪਾਉ ਉਹਨਾਂ ਵੀ ਪਾਇਆ ਉਹਨਾਂ ਘਰੇ ਕਿੰਨੇ ਆ।
ਕਿੰਨਾ ਕਰੇ?
ਇਹਨਾਂ ਦੇ ਕਵਲ ਕੇ ਬੜੇ ਜ਼ਿਆਦੇ ਉਹਨਾਂ ਦੇ ਵਿਹੜੇ ਚਿੱਟਾਂ ਤੇ।
ਹਲਦੀ ਨਹੀਂ ਆ ਤੇ ਪਹਿਲਾਂ ਤਾਂ ਨਹੀਂ ਹੈ ਇੰਨੇ, ਹੁਣ ਹੀ ਜ਼ਿਆਦੇ ਹੋ ਗਏ ਆ।
ਇਹ ਤੋਂ ਜ਼ਿਆਦੇ ਉਹਨਾਂ ਦੇ ਤੇ ਹਲਦੀ ਤੇ ਆਟਾ ਪਾ ਦੋ, ਉਹ ਹਫਤਾ ਕਰਕੇ ਨਿਕਲੇ ਆ ਨਾ।
ਆ ਹੁਣ ਨਹੀਂ, ਚੌਲ ਪਾ ਦੋ ਵਿਚਾਰਿਆਂ ਨੂੰ ਕਿ
ਆਟਾ ਤੇ ਹਲਦੀ ਮਿਲਾ ਕੇ ਪਾ ਦੋ, ਚੱਲ ਜਾਂਦੇ ਆ।
ਹੈਂ,
ਉਹਨਾਂ ਦੇ ਦੋ ਕੁ ਦਿਨ ਹੋ ਗਏ ਨਿਕਲੇ ਆ, ਉਹਨਾਂ ਨੇ ਹਲਦੀ ਤੇ ਆਟਾ ਪਾਇਆ ਸੀ ਤੇ ਚੱਲ ਜਾਂਦੇ।
ਤੇ ਘੱਲਣਾ ਕਿਉਂ ਵਿਚਾਰਿਆਂ ਨੂੰ?
ਕਰਮਾਂ ਵਾਲਾ ਘਰ ਚੱਕ ਜੰਮਣਾ।
ਆਹੋ, ਚੌਲ ਪਾਉਂਦੇ ਆ ਕਿ ਦੱਸ ਵਿਚਾਰਿਆਂ ਨੂੰ, ਕਿਤੇ ਵਿਚਾਰੇ ਨਿਕਲ ਹੀ ਆਏ ਜੇ ਇਕੱਠੇ ਹੋ ਕੇ ਤੇ।
ਆਹ ਪੁੱਛੋ ਹੁਣ ਬਲੌਗ ਵਾਲਿਆਂ ਨੂੰ ਵੀ ਇਹਨਾਂ ਨੂੰ ਕੀ ਕਰਨਾ ਚਾਹੀਦਾ, ਕਮੈਂਟਾਂ 'ਚ ਸਾਨੂੰ ਦੱਸਿਓ, ਸਾਨੂੰ ਸਾਨੂੰ ਇੰਨੇ ਦਾ ਕਮੈਂਟ ਹੋਣ ਲੱਗ ਪੈਣਗੇ।
ਨਹੀਂ, ਮੈਂ ਇਹਨਾਂ ਨੂੰ ਚੌਲ ਪਾਉਂਦੀ ਨਹੀਂ, ਫਿਰ ਸਾਰੇ ਟੱਬਰ ਨੂੰ ਸੱਦ ਲਿਆਏ, ਆਪਣੀ ਫੈਮਿਲੀ ਫੂਮਲੀ ਸਭ ਉਹਨਾਂ ਇਕੱਠੇ ਕੀਤੇ ਹੋਏ ਆ ਭਈ ਇੱਧਰ ਤੇ ਲੰਗਰ ਲੱਗਦਾ ਰੋਜ਼।
ਕਵਲਜੀਤ ਆਂਦੀ ਹੋਊਗੀ ਨਾ ਕਿ ਕਿਤੇ ਇਹਨਾਂ ਦਾ ਕਰਮ ਵਾਲਾ ਘਰ ਨਾ ਬਣ ਜੇ ਚੌਲ ਪਾ ਦਿੱਤੇ ਤੇ, ਹਨਾ?
ਆਹੋ, ਤਾਂ ਗੁਆਂਢੀ ਤੇਰੇ ਪਤਾ ਕਿੰਨਾ
ਸ਼ਰੀਕ
ਸ਼ਰੀਕ ਸ਼ਰਾਨ ਹੁੰਦੇ ਸਿਹਰੇ ਬੰਨ ਕੇ ਨਹੀਂ ਟੁੱਕਦਾ, ਹੋਰ ਕੋਈ ਕਸਰ ਨਹੀਂ ਛੱਡਦਾ, ਹੋਰ ਕੋਈ ਕਸਰ ਨਹੀਂ ਛੱਡਦੇ।
ਤੇਰੇ ਲਾ ਕੇ ਬਾਕੀ ਕਸਰ ਕੋਈ ਨਹੀਂ ਛੱਡਦੇ। ਹਾਂ, ਏਦਾਂ ਹੀ ਸਮਝਦਾ ਮੈਂ ਕਿਹਾ ਤੈਨੂੰ ਤਾਂ ਆ ਵੇਖਦੀ
ਆਵੇ ਰੋਜ਼ ਤੀਜਾ ਦਿਨ ਨਹੀਂ ਹੁੰਦਾ, ਮੈਂ ਮਹਿੰਦੀ ਲਾ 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 ਮਹਿੰਦੀ ਹੁੰਦਾ ਸਿਰ ਹੀ ਮਹਿੰਦੀ ਕੀਤਾ ਆ। ਲੈ ਮੈਂ ਚੌਲ ਪਾਵਾਂ ਇਹਨਾਂ ਵਿਚਾਰਿਆਂ ਨੂੰ ਜੇ ਆ ਹੀ ਗਏ ਆ ਤੇ।
ਕਹਿੰਦੀ ਨਾ ਹੁਣ ਮੈਂ ਫੈਸ਼ਨ ਨਾ ਕਰਾਂ।
ਹੋਰ ਮੈਂ ਤਾਂ ਪਾਉਣ ਲੱਗੀ ਚੌਲ, ਮੈਂ ਤਾਂ ਬਣਾਉਣ ਪਾਉਣ ਖੱਟਣ ਲੱਗੀ।
ਐ ਨੀ।
ਪੁੰਨ ਖੱਟਣ ਲੱਗੀ, ਤੂੰ ਵੀ ਖੱਟ ਲਾ ਮਾਸਾ ਵਿੱਚੋਂ।
ਆਹੋ, ਪੁੰਨ ਖੱਟ ਲੈ ਵਿਆਹ ਨੀ, ਮੈਂ ਵੀ ਖੱਟ ਲਾ।
ਹੋਰ
ਉਹ ਚੌਲ ਤੇ ਘੱਟ ਹੀ ਤੇ ਪੁੰਨ ਮੈਨੂੰ ਸਵਾਹ ਲੱਗਣਾ।
ਨਹੀਂ ਦੀਦੀ, ਮੇਰੀ ਗੱਲ ਸੁਣ, ਅਸੀਂ ਕੱਲ ਪਰਸੋਂ ਇਹਨੂੰ ਚੌਲ ਪਾਉਂਦੇ ਰਹੇ ਤੇ ਹੁਣ ਸਾਰੇ ਹੀ ਆ ਗਏ, ਉਹਨੇ ਕਿਤੇ ਮੇਲਾ ਮੂਲਾ ਹੀ ਲਾ ਲਏ ਵੇਲੇ ਸੱਦ ਕੇ।
ਹਾਂ, ਇੰਨੇ ਕਿਤੇ ਨੋਟ ਹੁਣ ਪੰਜ ਸੌ ਪੰਜ ਸੌ ਦੇ ਰੋਜ਼ ਜਾਂਦੇ, ਆਪ ਹੀ ਆਈ ਜਾਂਦੇ, ਬਰਕਤ ਵਧਾਈ ਜਾਂਦੇ।
ਆਹੋ, ਉਹ ਆਪਣੇ 'ਚ ਹੀ ਬਰਕਤ ਵਧਾਈ ਜਾਂਦੇ ਤੇ ਘਰ 'ਚ ਤੇ ਵਧਾਉਂਦੇ।
ਉਹ ਆਪਣੇ ਜੀ ਬਰਕਤ ਵਧਾਈ ਜਾਂਦੇ, ਖਾ ਖਾ ਰਾਸ਼ਨ ਤੇ ਨਿਆਣੇ।
ਇੱਧਰ ਦੇਖੋ, ਲਾਉਣ ਲੱਗੀ ਮਹਿੰਦੀ ਸਾਡੀ ਦੀਦੀ, ਤੀਜਾ ਦਿਨ ਬਸ। ਕਾਲੇ ਵਾਲ ਹੀ, ਇਹਨੂੰ ਰਾਸ ਨਹੀਂ ਆਉਂਦੇ। ਜਿਹਦੇ ਚਿੱਟੇ ਆ ਨਾ, ਉਹਨੂੰ ਪੁੱਛ ਕੇ ਵੇਖੇ, ਇਹਨੂੰ ਸ਼ੌਂਕ ਹੀ ਚੜਿਆ ਰਹਿੰਦਾ ਮਹਿੰਦੀ ਲਾਉਣ ਦਾ।
ਮੇਰੇ ਵਰਗੀ ਨੂੰ ਮੈਨੂੰ ਪੁੱਛ ਕੇ ਵੇਖੋ ਜਿਹਦੇ ਚਿੱਟੇ ਆ, ਮੇਰੇ ਦਿਲ ਨੂੰ ਪੁੱਛੋ ਮੈਂ ਕਿੱਡੀ ਔਖੀ ਆ।
ਮੇਰੇ ਦਿਲ ਨੂੰ ਪੁੱਛ ਕੇ ਵੇਖ ਤੇ ਦਿਲ ਤੇਰਾ ਗੱਲਾਂ ਨਹੀਂ ਕਰਦਾ ਤੇ ਕੀ ਕਰਾਂ?
ਜਦੋਂ ਕਿਤੇ ਔਂਤਰਾ ਜਾ,
ਗੱਲਾਂ ਤੇ ਤੂੰ ਉਤਲੇ ਦਿਲੋਂ ਕਰਨ ਡਈ ਆ, ਦਿਲ ਤੇ ਅਸਲੀ ਦਿਲ
ਮੇਰੀ ਗੱਲ ਸੁਣ, ਜਦੋਂ ਕਿਤੇ ਜਾਣਾ ਹੁੰਦਾ ਸਿਆਪਾ ਪਿਆ ਹੁੰਦਾ ਵੀ ਵਾਲ ਵੀ ਕਾਲੇ ਕਰਨੇ ਆ।
ਅਸਲੀ ਗੱਲ ਤੇ ਤੇਰਾ ਦਿਲ ਕਰਦਾ ਹੀ ਨਹੀਂ।
ਕਰਦਾ ਕਿਉਂ ਨਹੀਂ, ਮੇਰਾ ਦਿਲ ਅਸਲੀ ਕਰਦਾ ਈ।
ਤੂੰ ਉਤਲੇ ਦਿਲੋਂ ਗੱਲਾਂ ਕਰਦੀ ਆ, ਅੰਦਰਲੇ ਦਿਲੋਂ ਗੱਲਾਂ ਕਰਦਾ, ਫਿਰ ਮੈਂ ਵੀ ਵੇਖਾਂ ਵੀ ਕੀ ਤੇਰਾ ਅੰਦਰਲਾ ਦਿਲ ਕੀ ਕਹਿੰਦਾ।
ਤੇ ਅੰਦਰਲੇ ਦਿਲੋਂ ਹੀ ਤੇ ਚਿੱਟੇ ਹੀ ਆ ਵਾਲ, ਤੇ ਅੰਦਰ ਤੂੰ ਵੜ ਜਾ।
ਆਵੇ ਚੰਗੇ ਭਲੇ ਕਾਲੇ ਵਾਲ ਸ਼ਾਹ, ਰੱਬ ਨੇ ਸੋਹਣੇ ਬੜੇ ਲੰਮੇ ਸੰਘਣੇ ਵਾਲ ਦਿੱਤੇ ਆ, ਇਹਦੇ ਨੂੰ ਰਾਸ ਨਹੀਂ ਆਉਂਦੇ, ਰਾਸ ਨਹੀਂ ਆਉਂਦੇ ਇਹਨੂੰ।
ਮੈਂ ਵੀ ਉਸੇ ਹਾਂ ਬਹੁਤ ਹੀ ਜ਼ਿਆਦੇ
ਉਦਾਂ ਇਹਦਾ ਇਰਾਦਾ ਮਹਿੰਦੀ ਲਾ ਲਾ ਵੰਨ ਸਵੰਨੀਆਂ ਤੇ ਝਾੜ ਲਵਾਂ ਤੇ ਚੱਲ ਉਹ ਕਿਤੇ ਰੱਬ ਸੁਣ ਲਵੇ ਤੇ ਨੇੜੇ ਹੋ ਕੇ ਤੇ ਚੱਲ ਚੰਗੀ ਗੱਲ ਹੀ ਆ।
ਅੱਗੇ ਅੱਜ ਕੀ ਸ਼ਿਕਾਇਤ ਅਰਪਣ ਅਰਪਣ ਕੀ ਸ਼ਿਕਾਇਤ ਆ? ਤੇਰੇ ਨਾਲ ਮਗਰੋਂ ਜੰਮ ਕੇ ਲੰਮੀ ਹੋ ਗਈ ਕੁੜੀ, ਸ਼ਰਮ ਕਰ।
ਨਹੀਂ, ਹੁਣ ਉਹ ਕੀ ਕਰੇ ਦੱਸ? ਅਰਪਣ, ਰੱਸਾ ਪਾ ਕੇ ਲਮਕਿਆ ਕਰ ਪੁੱਤ ਤੇ ਗੱਲਾਂ ਕਰਨ ਲੱਗ ਪਿਆ।
ਆਹੋ ਵੀ ਉਹ ਤਾਂ ਮਗਰੋਂ ਜੰਮ ਕੇ ਤੇ ਇਹਦੇ ਜਿੱਡੀ ਲੱਗਣ ਡਈ, ਇਹ ਗਿੜਕ ਜੀ ਪਤਾ ਨੀ ਕਿੱਥੇ ਚਲ ਗਈ।
ਇਹ ਸਾਡੀ ਗਿੜਕ ਜੱਜ ਬੰਨਾ ਮਦਰੀ ਰਹਿ ਜੇ ਪਰ
ਉਹ ਭੱਜੀ ਫਿਰਦੀ,
ਤੁਰੀ ਫਿਰਦੀ ਆ।
ਤੁਰੀ ਫਿਰਦੀ।
ਤੁਰੀ ਫਿਰਦੀ, ਭੱਜੀ ਫਿਰਦੀ, ਇੱਕੋ ਗੱਲ ਹੀ ਹੁੰਦਾ।
ਇਹਦੇ ਨਾਲੋਂ ਦੁੱਕਣੀ ਆ ਮੋਟੀ ਆ।
ਆ ਵੇ ਸਾਢੇ ਤਿੰਨ ਸਾਲਾਂ ਦੀ ਹੋ ਗਈ ਤੇ ਓਡੀ ਦੀ ਓਡੀ।
ਆ ਇੱਥੇ ਇੱਥੇ ਗੱਲਾਂ ਪੈਂਦੀਆਂ ਉਹਦੀਆਂ।
ਅਰੇ ਕਿਉਂ ਨੀ ਦਰਦ ਕਰਨ ਡਈ? ਅਰੇ ਅੜੇ ਹੱਥ ਪੈਰ ਵੇਖੀਏ ਤੇਰੇ ਹੀ ਤਰ੍ਹਾਂ।
ਨੀ ਅਰਪਣ, ਉਰੇ ਆ।
ਲੈ ਤੂੰ ਤਾਂ ਸੌ ਸਾਲ ਦੀ ਪੁਰਾਣੀ ਬਜ਼ੁਰਗ ਵਾ ਨਾ, ਤੂੰ ਤੇ ਇਹਦੇ ਹੱਥ ਪੈਰ ਵੇਖ ਕੇ ਦੱਸ ਦੇਗੀ।
ਆ ਦੋਵਾਂ ਕੁ ਸਾਲਾਂ ਦੀ ਲੱਗਦੀ।
ਤੂੰ ਉਰੇ ਆ, ਉਰੇ ਆ।
ਆ ਜਵਾਕ ਦਾ ਸਿਰ ਵਾਹੁਣਾ ਆਉਂਦਾ ਨਹੀਂ ਇਹਨੂੰ ਤੇ ਗੱਲਾਂ ਕਰਦੀ।
ਉਰੇ ਆ, ਮਾੜਾ ਵੇਖੀਏ ਹੱਥ।
ਤੇ ਚਾਚੀ ਤੇਰੇ ਚਿੱਟੇ ਤੇ ਹੈਗੇ, ਲੈ ਦਿਖਾ।
ਨਿੱਕੀ ਦੁਨੀਆ ਵਾਲੇ ਕਿਆ ਕਰਨਗੇ ਲੋਕੀ, ਨਿੱਕੀ ਦੁਨੀਆ ਵਾਲੇ।
ਲੈ ਲਓ। ਨਹੀਂ, ਵਿੱਚ ਵੱਡੀ ਦੁਨੀਆ ਵੀ ਵੱਸਦੀ ਸਾਡੇ ਚ।
ਨਿੱਕੀ ਦੁਨੀਆ ਵਾਲੇ ਕਿਆ ਕਰਨਗੇ ਜੇ?
ਓਡੀ ਤੇ ਕਿਸੇ ਦੀ ਵੀ ਦੁਨੀਆ ਨਹੀਂ ਹੈ ਜਿੱਦਾਂ ਸਾਡੇ ਚ ਵੱਡੀ ਦੁਨੀਆ ਵੀ ਹੈਗੀ ਹੈ ਨਾ, ਅਸੀਂ ਇਕੱਲੇ ਨਿੱਕੀ ਦੁਨੀਆ ਵਾਲੇ ਨਹੀਂ ਗੇ।
ਨਿੱਕੀ ਦੁਨੀਆ।
ਦੇ ਜਿੱਥੇ ਜਿੱਥੇ ਇਹ ਜਾਊ ਉੱਥੇ ਭਾਵੇਂ ਨਿੱਕੀ ਦੁਨੀਆ ਵੱਜਿਆ ਕਰੇ। ਹੈਂ, ਨਿੱਕੀ ਦੁਨੀਆ ਕੇ ਜਾਣਾ ਅੱਜ ਅਸੀਂ, ਨਿੱਕੀ ਦੁਨੀਆ ਕੋ ਫਿਰ ਅਸੀਂ ਕਿਹਾ ਕਰਨਾ ਅੱਜ
ਨਾਲੇ ਵੱਡੀ ਦੁਨੀਆ
ਅਸੀਂ ਆਖਾਂਗੇ
ਨਿੱਕੀ ਦੁਨੀਆ ਕੇ ਜਾਣਾ।
ਘਲਾਇਆ ਕਰਾਂਗੇ ਨਾ।
ਅਸੀਂ ਉਹ ਧੀ ਕੋਲ ਚੱਲੇ ਜਿਹੜੀ ਨਿੱਕੀ ਦੁਨੀਆ ਵਾ।
ਨਿੱਕੀ ਵੱਡੀ
ਨੀ
ਨਿੱਕੀ ਦੁਨੀਆ ਚੋਂ ਆਈ ਏ।
ਆਹ।
ਨਹੀਂ, ਕਿਤੇ ਉਹਨਾਂ ਦੀ ਦੁਨੀਆ ਚ ਤਾਂ ਨਹੀਂ ਆ ਗਈ ਤੂੰ?
ਆਹੋ, ਕੋਈ ਪਤਾ ਨਹੀਂ।
ਉਹਨੂੰ ਭੈਣਾ ਮੈਂ ਕਿਹਾ ਵੀ ਨਿੱਕੀ ਫੋਨ ਚਲਾ ਗਿਆ ਤੇ ਮੈਂ ਕਹਤਾ ਨਿੱਕੀ ਦੁਨੀਆ ਦੀ ਦੁਕਾਨ ਤੇ ਭੈਣਾ ਉਹਨਾਂ ਨੇ ਗੁੱਸਾ ਕੀਤਾ।
ਜਿਹੜੇ ਆਂਦੇ ਏਲੀਅਨ ਆਉਣੇ ਨਿੱਕੇ ਨਿੱਕੇ, ਉਹ ਤਾਂ ਨਹੀਂ ਆ ਗਏ? ਕੀ?
ਉੱਥੇ ਗਈ ਨਾ, ਫੋਨ ਆ ਵੀ ਤੂੰ ਕਿੱਥੇ ਆ, ਇਹਦਾ ਹੀ ਖਰੇ ਆਉਂਦੇ ਵੀ ਕਿੱਥੇ ਕਮਾ।
ਹਾਂ, ਹਾਂ।
ਮੈਂ ਵੀ ਨਿੱਕੀ ਦੁਨੀਆ ਦੀ ਦੁਕਾਨ 'ਚ, ਉੱਥੇ ਉਹਨਾਂ ਦੀ ਪੋਤਰੀ। ਉਹ ਗੁੱਸਾ, ਉਹ ਬੁੱਝ ਬੁੱਢ ਰਹਿੰਦੀ ਵੀ ਅਸੀਂ ਤੇ ਕਰਦੇ ਨਹੀਂ ਸਾਡੇ ਬੱਚੇ ਜਿਹੜੇ ਗਾਂ। ਮੈਂ ਮੈਂ ਇਹ ਗੱਲ 'ਚ ਤਾਂ ਮੈਂ ਸੋਚਿਆ ਨਹੀਂ ਵੀ ਨਿੱਕੀ ਦੁਨੀਆ ਉਹ ਨਿੱਕੇ ਨਿੱਕੇ ਤਾਂ ਕਹਿੰਦੇ, ਤੇ ਮੈਂ ਤੇ ਵੈਸੇ ਨਿੱਕੀ ਦੁਨੀਆ ਮੈਂ ਇਹ ਨੋਟ ਨਹੀਂ
ਹਾਂ,
ਨਹੀਂ, ਉਹ ਨਿੱਕੇ ਨਿੱਕੇ ਤਾਂ ਕਹਿੰਦੇ ਆ।
ਕੀਤਾ। ਉਹ ਫੇਰ ਮੈਨੂੰ ਪਤਾ ਲੱਗਾ, ਨੋਟ ਕੀਤਾ ਵੀ ਕਿਉਂ ਗੁੱਸਾ ਕਰਦੇ ਵੀ ਇਹ ਨਿੱਕੇ ਆ ਤੈਨੂੰ ਤਾਂ।
ਨਿੱਕੇ।
ਮੈਂ ਆਖਿਆ ਵੀ ਦੁਕਾਨ ਨਿੱਕੀ, ਮੈਂ ਇਹ ਨੋਟ ਕਰ ਦਿੰਦੀ ਆ ਵੀ ਨੀਵੀਂ ਜੀ ਆ, ਨਿੱਕੀ ਜੀ, ਤੈਨੂੰ ਤਾਂ ਨਿੱਕੀ ਦੁਨੀਆ ਆਂਦੇ ਆ।
ਹੂੰ। ਨਹੀਂ, ਇਹਨਾਂ ਦੇ ਵੇਖਿਆ ਨਹੀਂ ਸਾਰੀ ਫੈਮਿਲੀ ਨਿੱਕੀ ਨਿੱਕੀ।
ਉਹਨਾਂ ਦਾ ਸਾਰੀ ਫੈਮਿਲੀ ਨਿੱਕੀ ਆ, ਉਹਦੀ ਵਹੁਟੀ ਉਹਦਾ ਠੀਕ ਵਾ।
ਵਹੁਟੀ ਤੇ ਨਹੀਂ ਏਡੀ ਮਦਰੀ, ਉਹ ਤੇ ਠੀਕ
ਹਾਂ, ਉਹ ਤਾਂ ਠੀਕ
ਕੁੜੀ ਵੀ
ਕੱਦ ਸੋਹਣਾ,
ਆ।
ਸੋਹਣੀ ਗਾ।
ਕੁੜੀ ਵੀ ਸੋ ਕੁੜੀਆਂ ਵੀ ਸੋਹਣੀਆਂ।
ਹਾਂ ਹਾਂ, ਜਿਹੜੀ ਵੱਡੀ।
ਕੁੜੀ ਵੀ ਗਾ ਸੋਹਣੀ, ਕੱਦ ਕਰ ਗਈ ਉਹ ਵੀ। ਹੂੰ, ਕੁੜੀ ਵੀ ਕੱਦ ਕਰ ਗਈ।
ਹਜੇ ਨਿੱਕੀ ਦਾ ਨਹੀਂ ਮੈਨੂੰ ਪਤਾ, ਨਿੱਕੀ ਨਹੀਂ ਕਰ।
ਚੱਲੀਏ ਮੂੰਗਰੇ ਤੋੜਨ।
ਚਲੋ।
ਆਹੋ, ਬਲੌਕ ਦੇ ਬਹਾਨੇ ਮੁੰਗਰੇ ਤੜਾ ਲਓ ਤੁਸੀਂ।
ਇਹ ਕਹੀਂ ਸਬਜ਼ੀ ਨਹੀਂ ਬਣਾਉਣੀ ਦੱਸ।
ਹੈਂ, ਚੱਲ।
ਮੂੰਗਰੇ ਜੇ ਸਾਡੇ ਸ਼ਿਕੂ ਉੱਤੇ ਲੰਘ ਗਏ, ਤੁਹਾਡੇ ਉੱਤੇ ਨਿਕਲ ਗਏ।
ਹਾਂ, ਨਹੀਂ ਮੈਨੂੰ ਪਤਾ ਵਾ, ਉਹ ਛਿੱਕੂ ਚ ਪੂਰੇ ਛਿੱਕੂ ਟੱਕਿਆ ਜਾਵੇ ਤੇ ਇੰਨੇ ਬੜਾ।
ਨਹੀਂ, ਅਸੀਂ ਨਹੀਂ ਇੰਨੇ ਮੂੰਗਰੇ ਖਾਣੇ, ਸਾਡੀ ਸਬਜ਼ੀ ਕੋਈ।
ਕਦੋਂ ਇੰਨੇ ਮੁੰਗਰੇ ਹੁੰਦੇ? ਮੁੰਗਰੇ ਤਾਂ ਦੋ ਚਾਰ ਹੀ ਹੁੰਦੇ।
ਐਵੇਂ ਦੋ ਚਾਰ ਹੁੰਦੇ, ਸਾਡੇ ਵਾਧੂ ਹੁੰਦੇ।
ਹਾਂ, ਕਦੀ ਤਾਂ ਧਰੇ ਨੂੰ ਤੋੜਨ।
ਪਰ ਇੱਕ ਗੱਲ ਹੈਗੀ, ਗਾਂ ਤਾਂ ਪਹੁੰਚ ਨਾ ਜਾਈ, ਥੋੜੇ ਹੀ ਹੁੰਦੇ ਆ।
ਨਹੀਂ, ਮੈਂ ਜਾਂਦੀ, ਮੈਂ ਮੁੰਗਰੇ ਖਾ ਕੇ ਨਹੀਂ ਰਾਜੀ।
ਖਾਦੇ ਆ ਕੱਲ, ਖਾਦੇ ਜੇ ਤੂੰ ਝੂਠ ਗਏ
ਉਹ ਤਾਂ ਅਸੀਂ ਆਪਣੇ ਹੀ
ਸਿੱਧਾ ਕਹਿ।
ਕੱਲ ਖਾਦੇ।
ਤੋੜੇ ਆ ਤੇ
ਖਾਦੇ ਤਾਂ ਹੈਗੇ ਨਾ, ਤੇ ਮੁੰਗਰੇ ਖਾ ਕੇ ਨਹੀਂ ਰਾਜੀ।
ਖਾ ਕੇ ਨਹੀਂ ਰਾਜੀ, ਹੁਣ ਖਰਾਬ ਹੁੰਦੇ ਸੀ, ਤੋੜ ਕੇ ਧਰਨੇ ਤੇ ਹੈਗੇ ਸੀ ਮੈਂ।
ਨਹੀਂ, ਮੁੰਗਰੇ ਤੇ ਸਵਾਦ ਲੱਗਦੇ।
ਨਹੀਂ, ਇਹ ਕੀੜੇ ਦੀਦੀ ਵੇਖ ਕਿਦਾਂ ਦੇ ਈ, ਮੂੰਹ ਉਹਨਾਂ ਦੇ ਲਾਲ ਹੀ ਆ। ਮੂੰਹ ਦੇ ਦੰਦੀ ਬਹੁਤ ਤੇਜ਼ ਵੱਢਦੇ ਹੋਣੇ ਮੇਰੇ ਹਿਸਾਬ ਨਾਲ ਤੇ।
ਆਹ ਕਿੱਥੇ ਚੱਲੀ ਆ?
ਨਹੀਂ, ਲਾਡੀਆਂ ਹੀ ਕਰਦੇ।
ਆਹ ਕਿੱਥੇ ਚੱਲੀ ਆ?
ਲਾਡੀਆਂ ਲੂਡੀਆਂ ਨਹੀਂ ਇਹ ਕਰਦੇ, ਦੰਦੀ ਵੱਢਦੇ ਬਹੁਤ ਤੇਜ਼।
ਨਹੀਂ ਨਹੀਂ, ਇਹਨੇ ਲਾਡੀਆਂ ਹੀ ਕਰਨੀਆਂ।
ਆ ਵੇ ਅੱਗੋਂ ਮੂੰਹ ਵੇਖ ਦੀਦੀ ਉਹਦਾ, ਉਹਦਾ ਮੂੰਹ ਵੇਖ ਕਿੱਦਾਂ।
ਹਾਂ, ਉਹ ਉਹ ਤਾਂ ਦੇਖਦਾ ਲਾ ਪੂਰਾ।
ਹਾਂ, ਆ ਵੇ ਕਿੱਦਾਂ ਮੂੰਹ ਹੀ ਗਾੜੀਆਂ, ਸਾਰਾ ਹੱਥ ਭਰ
ਇਹ ਕੀੜਾ ਵਾ।
ਮੈਂ ਇਹਨੂੰ ਵੇਖੀ ਮੈਂ ਆਵੇ
ਲੈ।
ਹਰੀ ਮਹਿੰਦੀ ਨੀ ਹੈਗੀ?
ਪਾਇਆ ਹੋ ਸੱਚਨ ਦੀ ਆਵੇ ਪਾਇਆ।
ਆ ਵੇ ਮੇਰਾ ਤੇ ਦੀਦੀ ਦਾ ਸੇਮ ਸੂਟ।
ਹੈ ਨੀ ਹਰੀ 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 ਨੀ ਹੈਗੀ।
ਹੈਂ
ਮੇਰਾ ਰੰਗ ਜ਼ਿਆਦਾ ਸੋਹਣਾ ਦੀਦੀ ਤੇਰੇ ਨਾਲ, ਵੇਖ ਲੈ ਭਾਵੇਂ।
ਕੀ ਮਹਿੰਦੀ?
ਹੈਂ
ਹੈਂ ਦੀਦੀ,
ਮਹਿੰਦੀ।
ਹਾਂ,
ਮੇਰਾ ਰੰਗ ਜ਼ਿਆਦਾ ਸੋਹਣਾ ਤੇਰੇ ਸੂਟ ਨਾਲ।
ਮੇਰਾ ਮੇਰੇ ਤੇ ਵੇਖ, ਤੇਰੇ ਤੇ ਕੀ, ਮੇਰੇ ਤੇ ਆਰੀ ਵਰਕ ਹੋਇਆ ਮਰ ਜੇ, ਕਿੰਨਾ ਸੋਹਣਾ ਲੱਗਦਾ।
ਮੇਰਾ ਤੇ ਮੇਰੇ ਤੇ ਵੀ ਤਿੱਲੇ ਦਾ ਹੋਇਆ ਵੇ ਆ।
ਆਹੋ, ਤਿੱਲਾ ਹੋਇਆ, ਤਿੱਲਾ ਕਾਲਾ ਹੋ ਗਿਆ ਫਿਰ।
ਐਵੇਂ ਕਾਲਾ ਐ ਵੇ, ਚਿੱਟਾ ਰਿਹਾ ਵਾ।
ਆਰੀ ਨਹੀਂ ਆਵੇ ਪਿੰਨਾ ਤਿੱਲਾ ਕਾਲਾ ਆਵੇ ਆਵੇ ਲਾ ਕਾਲਾ ਕਾਲਾ।
ਇਹ ਇਹ ਤੇ ਡਿਜ਼ਾਈਨ ਦਾ ਰੰਗ ਹੀ ਏਦਾਂ, ਧਾਗਾ ਹੀ ਏਦਾਂ ਦਾ ਪਾਇਆ ਉਹਨਾਂ ਨੇ ਵਿੱਚ।
ਇਹ ਤਿੱਲਾ ਹੀ ਐਵੇਂ ਦਾ ਆਇਆ, ਤਿੱਲਾ ਹੀ ਐਵੇਂ ਦਾ ਆਇਆ।
ਹੋਰ
ਮੈਂ ਤੂੰ ਕਿਹੜਾ ਕਰਾਇਆ ਨੀ ਸਿੰਧੀ ਤੋਪਾ?
ਮੈਂ ਨੀ ਕੋਈ ਵੀ ਕਰਾਇਆ, ਮੇਰਾ ਸਿੰਧੀ ਤੋਪਾ, ਨੀਡਲ ਵਰਕ
ਆਹੋ।
ਬਹਿ ਜਾ, ਜੇ ਲਾਉਣੀ ਤੇ ਲਵਾ ਲਾ।
ਥੱਲੇ ਬਹਿ ਕੇ ਲਾ ਦੇ।
ਸੂਟ ਤੇਰਾ ਆਰੀ ਦਾ ਖਰਾਬ ਹੋ ਜੂਗਾ ਈ।
ਆਹ ਲੈ ਚੁੰਨੀ ਛੱਡ ਆਈ ਘਰੇ ਦੇ ਨੀ ਰਫਲ ਚੁੰਨੀ ਹੈਗੀ।
ਆਵੇ।
ਆ। ਇਹ ਚੁੰਨੀ ਹਿੱਲ ਗਏ।
ਇਹ ਨੀ ਮੈਂ ਲੈਣੀ, ਮੈਂ ਨਾਲ ਦੀ ਲੈ ਕੇ ਆਈ ਰਫ ਜੀ ਪਿੱਛੇ ਲੈਣ ਨੂੰ ਮੇਰੀ ਕੋਟੀ ਨਾਲ ਲਪੇਟ ਦੀ ਨਹਾਉਣਾ ਨਹੀਂ।
ਲੈ
ਚੱਲ ਠੀਕ ਜਾ, ਤੁਸੀਂ ਲਾ ਕੇ ਆਓ ਨਾ ਫਿਰ।
ਤੇ ਕਿੰਨੇ ਗੇੜੇ ਮਾਰਤੇ ਈ? ਹੈਗਾ ਕੋਈ ਕੰਮ? ਕਿੰਨੇ ਗੇੜੇ ਮਾਰਤੇ ਈ?
ਮੈਂ ਨੀ, ਤੂੰ ਮੈਨੂੰ ਸੱਦ ਕੇ ਨਹੀਂ ਆਈ ਮੈਂ।
ਨਹੀਂ, ਹੁਣ ਤੂੰ ਦੋ ਤਿੰਨ ਗੇੜੇ ਮਾਰ ਲਏ ਤੇ ਬੰਦਿਆਂ ਤਰ੍ਹਾਂ ਲਵਾ ਮਹਿੰਦੀ ਤੂੰ ਆਣ ਕੇ ਹੁਣ ਫੇਰ ਚੱਲੀ। ਮੈਨੂੰ ਲੱਗਦਾ ਉਹ ਗੱਲ ਆ ਜਿਹੜਾ ਵਾਰੀ ਵਾਰੀ ਜਾਨੀ ਆ, ਉਹ ਗੱਲ ਜਿਹੜੀ ਤੂੰ ਵਾਰੀ ਵਾਰੀ ਜਾਨੀ ਆ। ਇਹਨੇ ਮਰ ਜਾਣੇ ਨੇ ਆਪੇ ਗਲੱਸ ਕੇ ਤੇ ਆਪੇ ਹੀ ਵੇਲਾ ਖਾ ਲਿਆ ਈ। ਹੈਲੋ ਜੀ, ਸਾਡੀ ਬਣ ਗਈ ਹੈ ਅੱਜ ਖੀਰ। ਸਾਡਾ ਅੱਜ ਖੀਰ ਖਾਣ ਨੂੰ ਮੇਰਾ ਬਹੁਤ ਜੀ ਕਰਨ ਦਿਆ ਸੀ ਤੇ ਅਸੀਂ ਅੱਜ ਬਣਾਈ ਖੀਰ। ਖੀਰ ਗਈ ਸਾਡੀ ਬਣ। ਬਣਾਉਣੀ ਇਹ ਵੈਸੇ ਕੱਲ੍ਹ ਸੀਗੀ ਤੇ ਕੱਲ੍ਹ ਲਾਈਟ ਚਲੇ ਗਈ, ਮੁੜ ਕੇ ਆਈ ਨਹੀਂ। ਜਿਉਂ ਗਈ ਜਿਉਂ ਗਈ, ਲਾਈਟ ਹੀ ਨਹੀਂ ਆਈ। ਅੱਜ ਅਸੀਂ ਇਸੇ ਕਰਕੇ ਟਾਈਮ ਨਾਲ ਹੀ ਬਣਾ ਲਈ ਜੀ। ਤੇਰੇ ਕੋਲ ਜੁੱਤੀਆਂ ਦੀ ਕਮੀ ਵੀ ਤੂੰ ਉਹਦੀ ਵਿਚਾਰੀ ਦੇ ਵੀ ਪਾਏ।
ਤੇ ਮੈਨੂੰ ਬਾਹਰ ਚਾਹੀਦੀ ਲੋੜ ਵਾ ਤੇ ਇਹ ਪਏ ਹੀ ਟੁੱਟ ਜਾਣੇ। ਮੈਂ ਕਿਹਾ ਕੋਈ ਨਹੀਂ ਆਉਂਦੀ, ਕੋਈ ਨਹੀਂ।
ਆਂਦੀ ਹੋਣੀ ਮੇਰੀ ਨੂੰਹ ਆ, ਕੋਈ ਨਹੀਂ ਤੂੰ ਪਾ ਲਾ, ਹਨਾ।
ਆਹੋ, ਤੁਹਾਡੀ ਵੀ ਸੱਸ ਹੈਗੀ।
ਸਾਡੀ ਤਾਂ ਵਿਚਾਰੀ ਵਾਂਢੇ ਗਈ।
ਜੀ ਨਹੀਂ ਲੱਗਦਾ। ਮਿਸ ਯੂ ਚਾਚੀ ਜੀ, ਮਿਸ you.
ਨਹੀਂ ਲੱਗਦਾ ਤੇ
ਕਿਸੀ
ਨਹੀਂ ਲੱਗਦਾ ਤੇ।
ਕਿਸੇ ਤੇ ਹੱਗ ਜੂ ਵੀ ਕਰਦੇ
ਆ ਦਾ ਤੇ ਰਹਿਣ
ਉੱਤੇ।
ਉਹਨਾਂ ਨੇ ਸੁਣਿਆ ਆਹੀ ਬਲੌਗ ਜਿਹਦੇ ਬਲੌਗ 'ਚ ਪੂਰੀ ਉਹ ਚਾਹੀਦੀ ਨਹੀਂ ਆ ਆ ਲਾਈ ਹੋਣੀ ਬਾਅਦ ਚ ਸਾਫ ਹੁੰਦੀ ਵਧੀਆ।
ਇੱਕ ਚਲ ਆ ਜਾ, ਚੱਲੀਏ ਮੂੰਗਰੇ ਲੈਣ। ਦੀਦੀ ਛੱਡ ਫੋਨ ਦਾ ਖਹਿੜਾ, ਛਿੱਕੂ ਲੈ ਆਓ ਕੋਈ।
ਉਰੇ ਆਣੀ ਇੱਥੇ ਆਪਾਂ ਨਾ ਸ਼ਾਰਟ ਬਣਾਵਾਂਗੇ।
ਤਿਆਰ ਹੋ ਗਏ, ਲੈ ਮੂੰਗਰੀ ਤੜਾ ਲਿਆਵਾਂ ਤੁਹਾਡੇ ਨਾਲ।
ਕਹਿੰਦਾ ਲੈ ਮੈਂ ਦੱਸ ਹੈਲਪ ਨਾ ਕਰਾਂਗਾ ਤੇਰੀ ਹੈ।
ਆਵੇਂ ਤੂੰ ਲੈ ਜਾ ਚਾ, ਤੂੰ ਕੱਲੀ ਆਹੀ ਤੇ ਤੂੰ ਆਂਦੀ ਦੋ ਜਣੀਆਂ, ਦੋ ਜਣੀਆਂ, ਤੂੰ ਕੱਲੀ ਆ।
ਨਹੀਂ, ਭਾਂਡੇ ਮਾਂਜਣ ਵਾਲੀ ਮਸ਼ੀਨ ਦੱਸ।
ਨਹੀਂ ਨਹੀਂ, ਤੂੰ ਆਂਦੀ ਨਹੀਂ ਤੁਸੀਂ ਦੋ ਜਣੀਆਂ, ਤੂੰ ਕੱਲੀ ਲੈ ਜਾ।
ਮੈਂ ਤੇ ਆਖਿਆ ਭਾਂਡੇ ਮਾਂਜਣ ਵਾਲੀ ਮਸ਼ੀਨ ਤੁਹਾਡੀ।
ਕੋਈ ਪੈਸਾ ਨਹੀਂ, ਕੋਈ ਪੈਸਾ ਨਹੀਂ, ਤੂੰ ਕੁਛ ਨਹੀਂ।
ਫ੍ਰੀ ਚ, ਫ੍ਰੀ ਚ ਭਾਂਡੇ ਮਾਂਜ ਦੂੰ ਚੰਗੀ ਤਰ੍ਹਾਂ, ਹੋਰ ਦੀ ਗਰੰਟੀ ਨਹੀਂ। ਪਤੀਲੇ ਪਤੂਲੇ
ਫਿਰ ਮੈਂ ਤੁਹਾਡੇ ਵਾਲੇ ਮੁਗਰੀ ਵੀ ਤੇਰਾ ਫਿਰਦਾ ਨਾ ਖਾਪਣੀ ਦਾ।
ਤੇਰੇ ਨਾਲ ਸਾਗ ਤੜਾ ਦੂਗਾ, ਗੱਲ ਕਰ।
ਤੇ ਫਿਰ ਮੇਰੇ ਨਾਲ ਦੀ ਘੱਟ ਹੀ ਬਣਦੀ, ਮੇਰੇ ਬੂਹੇ ਗਾੜੀ ਜਾਂਦਾ ਹੁੰਦਾ ਨਾ।
ਪਤੀਲੇ ਪਤੂਲੇ ਮਾਂਜ ਤੂੰ ਦੀਦੀ। ਮੈਂ ਕਹਿੰਦੀ ਦੀਦੀ ਪਤੀਲੇ ਪਤੂਲੇ ਚੰਗੀ ਤਰ੍ਹਾਂ ਮਾਂਜ ਦਿੰਦੇ ਸਬਜ਼ੀ ਵਾਲੇ।
ਹਾਂ,
ਦੁੱਧ ਵਾਲੇ ਭਾਂਡੇ ਵੀ ਮਾਂਜ ਦਿੰਦਾ ਈ।
ਮੇਰੇ ਘਰ ਪਹਿਲਾਂ ਮੈਂ ਸਿਆਲ ਚ ਹੱਥ ਨਹੀਂ ਖਰਾਬ ਹੁੰਦੇ।
ਨਹੀਂ, ਦੁੱਧ ਵਾਲੇ ਭਾਂਡੇ ਮਾਂਜ ਦਿੰਦਾ ਜੋ ਡੋਣੇ ਡਾਣੇ ਮਰਾਉਣੇ ਜਾਉਣੇ ਜਿਹਦੇ ਮਜਾ ਲਓ।
ਹਾਏ,
ਆ ਜਾ ਆ ਜਾ, ਆ ਵੇਲੇ ਮੂੰਗਰੀ ਤੜਾਉਣ ਆਇਆ ਸਾਡਾ ਕੁੱਤਾ। ਵੇ ਕਿੱਡਾ ਸਿਆਣਾ, ਕਿਤੇ ਮੈਂ ਰੱਖੀ ਜਾਵਾਂ ਇਹੋ ਜਿਹੇ ਤੋਂ। ਚੱਲ ਚੱਲ।
ਉਹਦੇ ਮੁੰਗਰੇ ਉਹਦੇ ਬਗਰਾਹ ਨਹੀਂ ਲੱਗਣਾ ਕਹਿੰਦਾ ਤੇ ਮੁੰਗਰਾ
ਆ ਵੇਲਾ ਆਂਦਾ ਹੈ ਵੀ ਆ ਜਾਓ ਮੇਰੇ ਪਿੱਛੇ ਪਿੱਛੇ ਆਇਓ, ਜਿਹਨੂੰ ਨਹੀਂ ਪਤਾ ਮੈਂ ਦੱਸ ਦੇਣਾ ਮੂੰਗਰੀ ਕਿੱਥੇ ਆ।
ਨਹੀਂ, ਰਾਹ ਇਹ ਰਾਹ ਤੇ ਦੇਖਦਾ ਨਹੀਂ, ਤੇਰਾ ਬੂਹੇ 'ਚ ਵੱਜਦਾ ਫਿਰਦਾ ਰਹਿੰਦਾ ਕੰਧਾਂ 'ਚ।
ਦੇਖਦਾ ਵਾ ਨਹੀਂ ਆਇਆ ਸਾਡੇ ਕੁੱਤੇ ਨੂੰ।
ਉਹ ਕਿਸੇ ਵੇਲੇ ਹੋ ਹੀ ਜਾਂਦਾ ਵਾਧਾ ਘਾਟਾ।
ਕਿਸੇ ਵੇਲੇ ਵਾਧਾ ਘਾਟਾ ਹੋਇਆ ਤਾਂ ਤੁਸੀਂ ਸਾਡਾ ਕੁੱਤਾ ਹੀ ਬਦਨਾਮ,
ਮੈਂ ਪੁੱਠੇ ਸਿੱਧੇ ਕੰਮ ਕਰਨਾ, ਲੋਕਾਂ ਕੋ ਛੱਤਾ ਹੀ।
ਸਾਡਾ ਕੁੱਤਾ ਹੀ ਬਦਨਾਮ ਕੀਤਾ ਦੀਦੀ ਤੂੰ ਤੇ। ਹਾਂ, ਕਿਤੇ ਵਾਧਾ ਘਾਟਾ ਹੋ ਹੀ ਜਾਂਦਾ, ਤੇਰੇ ਕੋ ਵੀ ਹੋ ਹੀ ਜਾਂਦਾ, ਥੱਕੀ ਹੋਵੇਂ ਤੇ ਫਿਰ ਵੱਜਦੀ ਫਿਰਦੀ ਨਹੀਂ ਕੰਧਾਂ 'ਚ।
ਆਹੋ, ਹੈ ਬੰਦੇ ਨੂੰ ਲੋਕੀ ਬੰਦੇ ਤੇ ਬੰਦਿਆਂ ਨੂੰ ਬਦਨਾਮ ਕਰਦੇ ਹੀ ਵੇਖੇ, ਹੁਣ ਤਾਂ ਤੂੰ ਕੁੱਤਿਆਂ ਨੂੰ ਵੀ ਲਿਖੋ।
ਹੋਰ ਨਹੀਂ, ਹੁਣ ਜਦੋਂ ਤੁਸੀਂ ਥੱਕੇ ਹੋਵੋ ਤੇ ਤੁਸੀਂ ਮੰਜੇ ਤੇ ਡਿੱਗਦੇ ਰਹਿੰਦੇ ਜੇ, ਕਦੀ ਉੱਥੇ ਡਿੱਗ ਕਦੀ ਉੱਥੇ ਡਿੱਗ, ਤੇ
ਹਾਂ,
ਮੈਂ ਤੂੰ ਕੀ ਗੋਡੀ ਕਰਦਾ ਰਹਿੰਦਾ?
ਉਹ ਵੀ ਵਿਚਾਰੇ ਨੂੰ ਕਿਤੇ ਫੀਵਰ ਫੂਵਰ ਹੋ ਗਿਆ।
ਨਹੀਂ, ਤੂੰ ਇਹਦੇ ਕੋ ਕੀ ਗੋਡੀ ਕਰਾਉਂਦੇ ਰਹਿੰਦੇ ਵੀ ਇਹ ਥੱਕ ਜਾਂਦਾ?
ਤੇ ਬੁਖਾਰ ਤੇ ਉਹ ਨੈਚੁਰਲ ਚੀਜ਼ਾਂ ਵਾ, ਤੇ ਬੁਖਾਰ ਤੇ ਹੁਣ ਚੜ੍ਹ ਹੀ ਸਕਦਾ ਵਿਚਾਰੇ ਨੂੰ।
ਸਾਰਾ ਕੰਮ ਹੀ ਇਹ ਕਰਦਾ ਵਾ।
ਮੈਂ ਤੈਨੂੰ ਬੁਖਾਰ ਚੜੀ,
ਹਾਂ ਨਹੀਂ, ਅੱਜ ਵਿਚਾਰਾ ਉਲਟੀਆਂ ਕਰਨ ਦਿਆ ਜੀ।
ਹਾਂ, ਪਾਇਆ ਹੋਣਾ ਦੀਦੀ ਤੂੰ ਕੁਛ ਵੰਨ ਸਵੰਨਾ ਇਹਨੂੰ, ਮੈਨੂੰ ਤੇਰੇ ਤੇ ਸ਼ੱਕ ਆ।
ਉਹ ਠੰਡ ਲੱਗ ਗਈ ਨਾ ਕੁੱਤੇ ਨੂੰ। ਅੱਛਾ,
ਹੂੰ, ਕੋਈ ਬਈ ਤੇ ਬਈ ਚੀਜ਼ ਸਾਡੇ ਕੁੱਤੇ ਨੂੰ ਪਾਤੀ ਹੋਣੀ।
ਉਹ ਨਹੀਂ ਕੰਮ ਕਰ ਗਿਆ ਉਹ, ਅਸਲੀ ਗੱਲ ਤਾਂ ਤੁਸੀਂ ਸਮਝਦੀਆਂ ਨਹੀਂ।
ਸਾਡੀ ਇੱਧਰ ਗੋਭੀ ਲੱਗੀ ਏ, ਪਰ ਉਹਨੂੰ ਨਾ ਸੁਣ ਜਾਵੇ। ਸਾਡੀ ਗੋਭੀ ਲੱਗੀ ਇੱਧਰ, ਨਿੱਕੇ ਨਿੱਕੇ ਫੁੱਲ ਲੱਗੇ, ਨਿੱਕੇ ਨਿੱਕੇ ਨਿੱਕੀ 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 ਨਿੱਕੀ। ਦੀਦੀ ਆਪਾਂ ਸਵੇਰੇ ਗੋਭੀ ਵਾਲੇ ਪਕੌੜੇ ਕੱਢਾਂਗੇ। ਹੈਂ, ਮੈਂ ਕੀ ਆਨੀ ਆ, ਸਵੇਰੇ ਗੋਭੀ ਵਾਲੇ ਪਕੌੜੇ ਕੱਢੀਏ। ਵੇਖ ਕਿੱਡੀ ਸੋਹਣੀ ਗੋਭੀ ਹੋਈ ਆ ਆਪਣੀ।
ਕੱਢ ਲਓ, ਕੋਈ ਨਹੀਂ। ਮੈਂ
ਨਹੀਂ, ਤੁਹਾਨੂੰ ਥੋੜੀ ਕਿਹਾ, ਅਸੀਂ ਆਪੇ ਕੱਢ ਲਾਂਗੇ।
ਅਸੀਂ ਆਪੇ ਕੱਢ ਲਾਂਗੇ।
ਐਡੀ ਖੇਚਲ,
ਮੈਂ ਤੁਹਾਨੂੰ ਕੱਢਣ ਨੂੰ ਥੋੜੀ ਆਖਿਆ, ਮੈਂ ਤੇ ਆਪਣੀ ਬਾਤ ਮੈਂ ਨਹੀਂ ਕੱਢੀ ਛੱਡੀ, ਮੈਂ ਕੱਢ ਲਾਂ, ਮੈਂ ਨਹੀਂ ਤੈਨੂੰ ਕੱਢ ਕੇ ਦੇਣੀ।
ਮੈਂ ਆਪਦੀ ਗੱਲ ਕੀਤੀ ਵੀ ਤੂੰ ਰਹਿਣ ਦੇ, ਅਸੀਂ ਆਪੇ ਆਪਦੇ ਕੱਢਾਂਗੇ, ਤੂੰ ਰਹਿਣ ਦੇ, ਸਾਨੂੰ ਵੱਲ ਵਾ, ਐਡੀ ਖੇਚਲ ਦੀ ਕੋਈ ਲੋੜ ਨਹੀਂ ਆ।
ਹਾਂ, ਐਡੀ ਖੇਚਲ ਦੀ ਨਹੀਂ ਲੋੜ।
ਮੈਂ ਫੋਨ ਵੀ ਨਹੀਂ ਚੁੱਕਣਾ, ਚੱਲ ਵੇ ਤੂੰ।
ਫੋਨ ਨੀ ਚੁੱਕਣਾ ਵੀ ਤੈਨੂੰ ਪੁੱਛਣਾ ਵਾ ਕਿੱਦਾਂ ਧਰਨੇ ਪਕਾਉਣੇ।
ਨਹੀਂ, ਇਹ ਗੱਲ ਪਤਾ ਕੀ ਬਣੀ, ਉਹਦੇ ਨਾਲ ਕੱਚ ਅਰਪਣ ਮੰਗੇ, ਮੈਂ ਨਾ ਜੂਸੀ ਪੀਣੀ, ਫਰੂਟੀ ਪੀਣੀ, ਜੂਸ ਪੀਣਾ, ਨਿੱਕੇ ਨਿੱਕੇ ਬੋਤਲਾਂ ਪਈਆਂ।
ਹਾਂ, ਤੇ ਪੱਕੇ ਪੱਕੇ ਪਾਊਗੀ ਵੀ ਸਬਜ਼ੀ ਆਪੇ ਇਹਨਾਂ ਦੀ ਸਹੀ ਨਾ ਬਣੂਗੀ, ਤੇ ਅਗਲੀ ਵਾਰੀ ਆਖਣਗੇ ਵੀ ਅਸੀਂ ਨਹੀਂ ਧਰਨੇ ਮੂੰਗਰੇ ਤੇ ਤੁਸੀਂ ਲੈ ਲਓ ਸਾਰੇ।
ਇਹ ਹਾਂ, ਵੇਖ ਸਬਜ਼ੀ। ਹਾਂ, ਅਸੀਂ ਰਿੱਝੇ ਰਜਾਏ ਦੋਗੀਆਂ, ਰਿੱਝੇ ਰਜਾਏ ਅਸੀਂ ਡੰਗਰਾਂ ਗਾੜੀ ਭਾਵੇਂ ਸੁੱਟ ਦਈਏ।
ਤੇ ਇਹ ਦੀ ਤੁਹਾਡੀ ਦਾਲ ਨਹੀਂ ਗਲਣੀ। ਰਿੱਝੇ ਰਜਾਏ ਤੈਨੂੰ ਨਹੀਂ ਦਿੰਦੇ।
ਅਰਪਣ ਨੂੰ ਕਹਿੰਦਾ ਉਹ ਦੇਣੇ ਖਾਣੀ ਆ।
ਓ ਨਿੱਕੀ ਦੁਨੀਆ, ਚੱਲ ਘਰੇ, ਵੱਡੀ ਦੁਨੀਆ ਬੁਲਾਉਂਦੀ।
ਇੱਕ ਸਾਡੇ ਕੋਲ ਏਡੀ ਵੱਡੀ ਦੁਨੀਆ ਵੀ ਹੈਗੀ ਆ ਵੀ ਜਿਹੜੀ ਇੱਥੇ ਕਿਸੇ ਕੋ ਨਹੀਂ ਹੈਗੀ ਹੈ।
ਅਸੀਂ ਇੱਕ ਦੂਜੇ ਉੱਤੇ ਖਿਲਾਰ ਦਾਂਗੇ ਤੇ ਫਿਰ ਤੇ ਬਣ ਜਾਣੀ। ਆ ਉਧਰ ਤੇਰੀ ਕੁੜੀ ਸਾਡੀ ਮੰਜੀ ਦੇ ਉੱਤੇ ਬੂਟ ਲਾਉਣ ਡਈ।
ਸਾਡੇ ਕੋਲ ਛੋਟੀ ਦੁਨੀਆ ਵੀ ਹੈ ਤੇ ਵੱਡੀ ਦੁਨੀਆ ਵੀ।
ਵੱਡੀ ਕਿਹੜੀ?
ਵੀਰ ਦਲਵੀਰਾ
ਮੈਨੂੰ ਪਤਾ ਹੈ, ਐਡੀ ਵੱਡੀ ਦੁਨੀਆ ਤੁਹਾਨੂੰ ਦਿਖੀ ਨਹੀਂ ਹੈ।
ਦੱਸਣ ਨਹੀਂ ਪੈਣ ਡਈ ਤੁਹਾਨੂੰ ਕਿ।
ਸਾਰੇ ਮੇਲੇ ਚ ਉੱਚਾ ਸਿਰ ਮੈਨੂੰ ਲੱਭਣਾ ਸੌਖਾ ਹੋ ਜਾਂਦਾ, ਗਵਾਚਦਾ ਨਹੀਂ ਛੇਤੀ।
ਅੱਛਾ,
ਸਾਡੇ ਬੰਦੇ ਗਵਾਚ ਜਾਂਦੇ ਨਾ, ਮੇਰੇ ਬੰਦੇ ਗਵਾਚਦਾ ਨਹੀਂ।
ਕਦੋਂ ਗਵਾਚਾ ਸਾਡਾ ਬੰਦਾ? ਕਦੇ ਕਦੋਂ ਗਵਾਚੇ, ਕਦੀ ਖੰਡ ਕਰਦੀ ਫਿਰਦੀ ਵਾਧੂ ਤੇ
ਹੈਂ
ਮੇਲਿਆਂ 'ਚ ਤੇ ਗਵਾਚ ਹੀ ਜਾਂਦੇ ਆ।
ਐਵੇਂ ਕਹਾਂ ਸਾਡੇ
ਐਵੇਂ ਗਵਾਚ ਜਾਂਦੇ? ਤੂੰ ਕਦੀ ਵੇਖੇ ਗਵਾਚੇ?
ਹੋਰ ਮੈਂ ਕਈ ਵਾਰ ਵੇਖੇ।
ਏਡੇ ਵੀ ਨੀ ਨਿੱਕੇ,
ਮੂੰਹ ਤੇ ਬਹਿ ਕੇ ਮੰਨਣ ਦਈ, ਉਹ ਗੱਲ ਬਣ ਗਈ ਤੇਰੀ।
ਏਡੇ ਵੀ ਨੀ ਨਿੱਕੇ।
ਹਾਂ,
ਹਾਏ ਹਾਏ, ਪਿਛਲੇ ਮੇਚ ਦੀ
ਹੁਣ ਚੁੱਪ ਕਰ ਜਾ।
ਗੱਲ ਕਰਨ ਦੇਣੀ ਕਿ ਨਹੀਂ ਕਰਨ ਦੇਣੀ ਮੈਨੂੰ?
ਪਜਾਮਾ ਉੱਠ ਕੇ ਕਹਿ।
ਆਹੋ।
ਜਾ ਚਾਹ ਬਣਾ ਲਿਆ ਪੰਮੋ, ਆਪਦੇ ਘਰੋਂ ਅੱਜ ਬਣਾ ਲਿਆ। ਹਾਂ, ਵਾਧੂ ਵਾਰੀ ਸੀ ਪਿਆਈ, ਅੱਜ ਤੂੰ ਪਿਆ ਦੇ। ਇੱਕ ਕੱਪ ਸਾਡੇ ਬਚਿੱਤਰ ਦਾ ਬਣਾ ਲਿਆ ਵੀ।
ਜਾਂ ਨਹੀਂ ਲਿਆ। ਤੁਹਾਡੇ ਘਰ ਮੈਂ ਆਈ ਆ ਤੇ ਤੁਸੀਂ ਮੈਨੂੰ ਕੋਈ ਘਰੋਂ ਹੀ ਚਾਹ ਕੇਤਲੀ ਚ ਪਾ ਕੇ
ਅਸੀਂ ਤੁਹਾਡੇ ਘਰ ਚੱਲ ਜਾਂਦੇ ਹਾਂ, ਕਿਹੜੀ ਗੱਲ ਹੈ? ਚੁੱਕੋ ਆ, ਚੁੱਕੋ ਸਮਾਨ ਸਮੂਨ, ਇਹਨਾਂ ਘਰੇ ਚੱਲ ਗਏ। ਚੁੱਕੋ, ਚੁੱਕਣਾ ਸੌਖਾ ਹੀ ਹੈ, ਚੁੱਕੋ ਜੀ।
ਆਹੋ, ਚਾਹ ਨਹੀਂ ਬਣਾਉਂਦੀ, ਇੰਨਾ ਦੁੱਧ ਪਿਆ ਇਹਨਾਂ ਘਰੇ।
ਮੇਰੇ ਘਰੇ ਆਊਗੀ ਤੇ ਮੈਂ ਸੁਰਾ ਮਾਰਦੀ, ਕਦੇ ਤੁਹਾਨੂੰ ਉਦਾਂ ਨਹੀਂ ਭੇਜਿਆ ਵੀ ਬਹਿ ਜਾਓ ਬਹਿ ਜਾਓ ਭੈਣ ਜੀ, ਚਾਹ ਬਣਾਉਣੀ ਆ।
ਆਂਦੀ ਉਵੇਂ ਨਹੀਂ ਭੇਜਿਆ ਨੀ ਕਿਤੇ ਕੁਫਰ।
ਮੈਂ ਬਹਿ ਜਾਓ ਬਹਿ ਜਾਓ ਕਰਦੀ ਰਹੀ।
ਕਿਤੇ ਝੂਠ ਨਹੀਂ, ਕਿਤੇ ਇੰਨਾ ਝੂਠ।
ਚਾਚੀ ਹਰਪ੍ਰੀਤ ਵੱਲ ਜਾਂਦੇ, ਉੱਧਰ ਪੀ ਆਉਂਦੇ।
ਚਾਚੀ ਨੂੰ ਨਾਲ ਬਿਸਕੁਟ ਵੀ ਦੇਣੇ, ਬਿਸਕੁਟ ਵੀ ਵੇਖੀ ਹਾਂ।
ਬਣਾ ਲੈਣੀ ਉਹਦੇ ਨਾਲੇ ਕੱਪਾ ਮੈਂ।
ਹਾਂ, ਚਾਚੀ ਨੂੰ ਨਾਲ ਬਿਸਕੁਟ ਵੀ ਦੇਣੇ।
ਸਾਡੀ ਵੜਨ ਦੀ ਦੇਰ ਚਾਚੀ ਘਰੇ।
ਚਾਚੀ ਇਹ ਕੀ ਕਰੀ ਜਾਂਦੀ ਆ?
ਸਾਡੀ ਬੀਬੀ ਵੇਖ ਰਹੀ ਹੈ।
ਚਾਚੀ ਤੁਹਾਡੀ ਬੜੀ ਚੰਗੀ ਹੈ ਨਾ।
ਹੋਰ ਐਂ ਜੇ ਤੁਸੀਂ ਦੂਰ ਚੱਲ ਗਏ ਨਾ, ਫਿਰ ਆਪਣੀ ਚਾਚੀ ਨਾਲ ਸਾਂਝ ਪਾ ਲੈਣੀ ਸੀ ਜ਼ਿਆਦੀ।
ਮੈਂ ਨਹੀਂ ਪੈਣੀ ਮੈਂ ਚਪੇੜ ਮਾਰਨੀ ਮੁੰਗਰਿਆਂ ਦੀ ਬੁੱਤ ਡੰਡ ਲਾਉਣੀ ਆ।
ਜੇ ਸਾਡੇ ਮੂੰਗਰੇ ਖਰਾਬ ਕੀਤੇ ਨਾ।
ਨਿੱਕੀ ਦੁਨੀਆ ਵਾਪਸ ਭੇਜ ਦੇਣੀ ਆ।
ਕਿੱਥੇ ਉੱਤੇ ਕਿੱਥੋਂ ਆਈ?
ਇੱਥੇ ਨਹੀਂ ਕਿ ਮੈਂ ਜਾਣਾ ਨੋ ਕਿੰਨੋ
ਆਪੇ ਆਂਦੇ ਤੁਸੀਂ ਵਾਪਸ ਭੇਜ ਦੇਣੀ, ਵਾਪਸ ਘਰੇ ਭੇਜ ਦੇਣੀ।
ਉੱਥੇ ਨਹੀਂ ਜਾਣਾ ਕਿ ਨਾਨੀ ਕੋਲੇ ਜਾਣਾ। ਨਾਨੀ ਆਂਦੀ ਹੁੰਦੀ ਮੇਰੀ ਮਦਰ ਪਤਾਸੇ ਵਰਗੀ। ਮੈਂ ਨਾ ਅੱਗੇ ਹੱਸਣ ਡਈ ਆ ਘਰੇ ਜਦੋਂ ਦੀ ਮਦਰ। ਮੈਂ ਕਿਹਾ ਨਾਨੀ ਆਂਦੀ ਹੁੰਦੀ ਮੇਰੀ ਮਦਰ ਨੂੰ ਮੈਂ ਕਹਿਣਾ ਵੇਖ ਲੈ ਸੱਚੀ ਤੇਰੀ ਪਤਾਸੇ ਵਰਗੀ ਮਦਰੋਂ ਹੀ ਰਹਿ ਗਈ ਉਹ।
ਮੂੰਗਰਿਆਂ ਕੀ ਸਬਜ਼ੀ। ਇੱਧਰ ਪੱਕਦੀਆਂ ਪਈਆਂ ਆਪਣੀਆਂ ਆਲੂ ਵਾਲੇ ਪਰੌਂਠੇ।
ਇਹ ਕਿਹੜੇ ਟਾਈਮ ਦੇ?
ਇਹ ਦੁਪਹਿਰ ਦੇ ਟਾਈਮ ਦੇ।
ਬੱਚਿਆਂ ਦੇ।
ਆਹੋ, ਸਾਡੇ ਬੱਚੇ ਜਿਹੜੇ ਆ ਨਾ, ਉਹ ਸਕੂਲ ਲੈ ਕੇ ਜਾਂਦੇ ਆ ਆਲੂ ਵਾਲੇ ਪਰੌਂਠੇ, ਤੇ ਅੱਜ ਆਪਾਂ ਸਕੂਲ ਨਹੀਂ ਸੀ ਭੇਜੇ ਉਹਨਾਂ ਨੂੰ, ਤੇ ਅੱਜ ਆਪਾਂ ਸੋਚਿਆ ਕਿ ਜਦੋਂ ਛੁੱਟੀ ਹੋਏਗੀ, ਵਾਪਸ ਆਉਣਗੇ, ਫਿਰ ਖਾਣਗੇ ਗਰਮ ਗਰਮ। ਉਹ ਜ਼ਿਆਦਾ ਟੇਸਟੀ ਲੱਗਦੇ ਆ। ਜਿਹੜੇ ਆਪਾਂ ਸਕੂਲ ਭੇਜ ਦਿੰਦੇ ਆ, ਉਹ ਹੋਰ ਤਰ੍ਹਾਂ ਦੇ ਹੋ ਜਾਂਦੇ, ਬੱਚੇ ਖੁਸ਼ ਹੋ ਕੇ ਨਹੀਂ ਖਾਂਦੇ। ਤੇ ਆਪਾਂ ਜਿਹੜੇ ਮੂੰਗਰੇ ਤੋੜਨ ਗਏ ਸੀ ਨਾ, ਆਪਾਂ ਚੀਰ ਬਣਾ ਕੇ ਰੱਖ ਲਏ ਆ। ਹੁਣ ਆਪਾਂ ਇਹਨਾਂ ਨੂੰ ਬਣਾਵਾਂਗੇ ਸਬਜ਼ੀ ਇਹਨਾਂ ਦੀ। ਇਹ 'ਚ ਖੂਬ ਸਾਰੇ ਪਾਵਾਂਗੇ ਆਲੂ, ਕਿਉਂਕਿ ਸਾਡੇ ਜਿਹੜੇ ਬੱਚੇ ਆ ਉਹ ਸਿਰਫ ਆਲੂ ਹੀ ਖਾਂਦੇ ਆ, ਮੂੰਗਰੇ ਨਹੀਂ ਉਹਨਾਂ ਨੇ ਖਾਣੇ। ਮੂੰਗਰੇ ਖਾਵਾਂਗੇ ਅਸੀਂ ਤੇ ਗੰਢਾ ਵੀ ਅਸੀਂ ਖਾਵਾਂਗੇ, ਤੇ ਉਹ ਆਲੂ ਆਲੂ ਖਾਣਗੇ ਕੱਢ ਕੇ। ਕਿੰਨੇ ਕੁ ਰਹਿ ਗਈਆਂ?
ਦੋ ਬੱਚਿਆਂ ਦੀਆਂ ਪੱਕੀਆਂ, ਦੋਵਾਂ ਦੀ ਰਹੀ, ਇੱਕ ਤੇਰੀ।
ਸਵੇਰੇ ਮੈਨੂੰ ਆ ਕੜਾਹੀ ਚਾਹੀਦੀ, ਮੈਂ ਸਬਜ਼ੀ ਬਣਾਉਣੀ।
ਕਿਸੇ ਹੋਰ ਚੀਜ਼ ਕੱਢ ਦੇ।
ਕਿਹਦੇ ਚ ਕੱਢਾਂ ਇਹਨੂੰ? ਇਹ ਚ ਟੱਕ।
ਆਹ ਕੱਢ ਦੇ ਕੌਲੇ ਚ ਹੋਏ ਕੌਲਾ।
ਖਾਣੀ ਆਲੂ ਵਾਲਾ ਪਰੌਂਠਾ ਗੋਲ ਗੋਲ। ਮਾਸੀ ਰੋਟੀ ਖਾ ਲਓ ਕਹਿੰਦੇ ਹਨਾ, ਆ ਜਾਓ ਆਲੂ ਵਾਲੇ ਪਰੌਂਠੇ ਖਾ ਲਓ।
ਕੀ ਆਖਣ ਦਾ?
ਇਹ ਸਾਡੇ ਆਲੂ ਬਚੇ ਹੋਏ ਆ, ਇਹ ਆਪਾਂ ਫਰਿੱਜ 'ਚ ਰੱਖ ਲਾਂਗੇ। ਸਵੇਰੇ ਇਹਨਾਂ ਦੀ ਆਪਾਂ ਪਰੌਂਠੇ ਲਾ ਦਾਂਗੇ, ਬੱਚਿਆਂ ਨੂੰ ਟਿਫਨ 'ਚ ਪਾ ਦਾਂਗੇ।
ਮਾਸੀ ਕੀ ਆਖਣ?
ਫੁਲਕਾ ਹੁਣ ਆਪਾਂ ਖਾਣ ਲੱਗੇ ਸੀ ਚਾਹ ਦੇ ਨਾਲ। ਚਾਹ ਦੇ ਨਾਲ ਦੇਖੋ ਕਿੰਨਾ ਟੇਸਟੀ ਲੱਗਦਾ ਆਲੂ ਵਾਲਾ ਪਰੌਂਠਾ, ਖਾ ਕੇ ਵੇਖਿਓ। ਨਾਲ ਲਿਓ ਅਚਾਰ ਨਿੰਬੂ ਦਾ।